ਸਮਰਾਲਾ ਦੀ ਰਹਿਣ ਵਾਲੀ ਪਰਮਜੀਤ ਕੌਰ ਪੰਮੀ ਟੈਂਪੂ ਵਾਲੀ ਅੱਜ ਦੇ ਜਮਾਨੇ 'ਚ ਟੈਂਪੂ ਵਿੱਚ ਖੁਦ ਸ਼ਾਲਾਂ ਰੱਖ ਕੇ ਰੋਜ਼ਾਨਾ ਡੇਢ ਸੌ ਤੋਂ ਦੋ ਸੌ ਕਿਲੋਮੀਟਰ ਤੱਕ ਟੈਂਪੂ ਚਲਾਉਂਦੀ ਹੈ। ਪਰਮਜੀਤ ਕੌਰ ਨੇ ਦੱਸਿਆ ਕਿ ਪਰਿਵਾਰ ਦੀ ਮਾਲੀ ਹਾਲਤ ਠੀਕ ਨਾ ਹੋਣ ਕਾਰਨ ਅਤੇ ਆਪਣਾ ਘਰ ਬਣਾਉਣ ਲਈ ਉਸਨੇ ਖੁਦ ਹੀ ਟੈਂਪੂ ਚਲਾਉਣ ਦੀ ਸੋਚੀ। ਉਸਨੇ ਲੋਕਾਂ ਦੀ ਪਰਵਾਹ ਕਦੀ ਨਹੀਂ ਕੀਤੀ। ਇਸ ਤੋਂ ਪਹਿਲਾਂ ਉਹ ਬੱਸਾਂ ਵਿੱਚ ਸ਼ਾਲਾਂ ਦੀ ਕਢਾਈ ਕਰਵਾ ਮਾਲ ਲੱਦ ਕੇ ਲੈ ਕੇ ਜਾਂਦੀ ਸੀ। ਉਸ ਤੋਂ ਬਾਅਦ ਉਸਨੇ ਖੁਦ ਹੀ ਕਿਸ਼ਤਾਂ ਤੇ ਟੈਂਪੂ ਖਰੀਦਿਆ। ਪਰਮਜੀਤ ਕੌਰ ਲੁਧਿਆਣਾ ਤੋਂ ਸ਼ਾਲਾਂ ਦਾ ਕੱਚਾ ਮਾਲ ਲਿਆ ਕੇ ਸਮਰਾਲਾ ਦੇ ਆਸ-ਪਾਸ ਦੇ ਪਿੰਡਾਂ ਦੀਆਂ ਔਰਤਾਂ ਤੋਂ ਸ਼ਾਲਾਂ ਦੀ ਕਢਾਈ ਦਾ ਕੰਮ ਕਰਵਾਉਂਦੀ ਹੈ, ਜਿਸ ਨਾਲ ਆਸ-ਪਾਸ ਦੀਆਂ ਔਰਤਾਂ ਨੂੰ ਵੀ ਰੁਜ਼ਗਾਰ ਮਿਲਿਆ ਹੈ।
ਪਰਮਜੀਤ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਸਮਰਾਲੇ ਦੇ ਰਹਿਣ ਵਾਲੇ ਹਾਂ।
ਤੁਸੀਂ ਟੈਂਪੂ ਆਪ ਚਲਾਉਂਦੇ ਹੋ, ਕਿੰਨੇ ਕੁ ਸਾਲਾਂ ਤੋਂ ਤੁਸੀਂ ਚਲਾ ਰਹੇ ਹੋ?
ਅੱਠ ਸਾਲ ਤੋਂ ਚਲਾ ਰਹੇ ਹਾਂ।
ਕਿਉਂ ਤੁਸੀਂ ਆਪ ਚਲਾਉਣ ਲੱਗੇ ਟੈਂਪੂ?
ਵੀਰ ਜੀ, ਮਿਹਨਤ ਦਾ ਜ਼ਰੀਆ ਬਣਨਾ ਸੀ, ਕੋਈ ਕੰਮ ਨਹੀਂ ਹੈਗਾ ਸੀ ਘਰ ਵਿੱਚ, ਜਾਣੀ ਕਿ ਸਿਲਾਈ ਕਰਦੀ ਸੀ, ਸਿਲਾਈ ਮੇਰੇ ਤੋਂ ਨਹੀਂ ਹੋ ਰਹੀ ਸੀਗੀ ਬੱਚਾ ਛੋਟਾ ਕਰਕੇ। ਉਦੋਂ ਬਾਅਦ ਚੋਂ ਮੈਂ ਚਲੋ ਕਿਸੇ ਫਰੈਂਡ ਨੇ ਕਿਹਾ ਕਿ ਤੂੰ ਇੱਦਾਂ ਕਰਕੇ ਨਾ ਲੋਕਾਂ ਤੋਂ ਲਿਆ ਕੇ ਕੰਮ ਕਰਵਾ ਲਿਆ ਕਰ। ਫਿਰ ਆਪਾਂ ਉਹ ਕੰਮ ਚਲੋ ਮੈਂ ਕਿਹਾ ਚੱਲ ਜਾਂਦੇ ਹਾਂ। ਪਹਿਲਾਂ ਬੱਸਾਂ ਬੁੱਸਾਂ 'ਤੇ ਜਾਂਦੇ ਰਹੇ, ਬੱਸਾਂ 'ਤੇ ਨਹੀਂ, ਫਿਰ ਹੌਲੀ ਹੌਲੀ ਕਿਸੇ ਦੇ ਟੈਂਪੂ 'ਤੇ, ਫਿਰ ਆਪਣਾ ਹੌਲੀ ਹੌਲੀ ਲੈ ਲਿਆ ਜੀ।
ਕਿੰਨੇ ਕਿਲੋਮੀਟਰ ਤੁਸੀਂ ਰੋਜ਼ ਜਾਂਦੇ ਹੋ?
ਜੀ, ਪਹਿਲਾਂ ਮੈਂ ਜਾਂਦੀ ਸੀਗੀ ਚਮਕੌਰ ਸਾਹਿਬ, ਇੱਧਰੋਂ ਨਿਕਲਦੀ ਸੀ ਕੰਗਰਾਲੀ ਪਿੰਡ, ਹੇਡੋਂ, ਕਟਾਲਾ ਅਤੇ ਅੱਗੇ ਟੱਪਰੀਆਂ ਕੰਦੋਲੇ, ਫਿਰ ਚਮਕੌਰ ਸਾਹਿਬ, ਉੱਥੋਂ ਵਾਪਸ ਆਉਂਦੇ ਸੀਗੇ। ਫਿਰ ਇੱਧਰ ਮਾਛੀਵਾੜੇ ਏਰੀਏ ਦੇ ਵਿੱਚ ਲੰਘ ਕੇ ਅਤੇ ਫਿਰ ਪਿੰਡਾਂ ਦੇ ਵਿੱਚ ਹੋ ਹੋ ਕੇ ਕੰਮ ਮਾਲ ਇਕੱਠਾ ਕਰ ਕਰਕੇ ਸ਼ਾਮ ਨੂੰ ਕਈ ਵਾਰ ਚਾਰ ਵੱਜ ਜਾਂਦੇ ਸੀ ਮੈਨੂੰ ਜਦੋਂ ਉਸ ਟਾਈਮ 'ਤੇ। ਹੁਣ ਤਾਂ ਪੰਦਰਾਂ ਕੁ ਦਸ ਬਾਰਾਂ ਕੁ ਪਿੰਡ ਨੇ ਜਿਹੜੇ ਮੇਰੇ ਕੋਲ ਹੈਗੇ ਨੇ। ਪਹਿਲਾਂ ਸੀਗਾ ਮੇਰੇ ਕੋਲ ਵੀਹ ਪਿੰਡਾਂ ਦਾ, ਵੀਹ ਬਾਈ ਪਿੰਡਾਂ ਦਾ ਕੰਮ।
ਸਵੇਰੇ ਕਿੰਨੇ ਵਜੇ ਤੁਸੀਂ ਨਿਕਲਦੇ ਹੋ ਤੇ ਸ਼ਾਮ ਨੂੰ ਕਿੰਨੇ ਵਜੇ ਤੱਕ ਟੈਂਪੂ ਚਲਾਉਂਦੇ?
ਮੈਂ ਕਈ ਵਾਰੀ ਵੀਰ ਜੀ ਸਾਢੇ ਅੱਠ ਨੌ ਵਜੇ ਨਿਕਲ ਜਾਂਦੀ ਹਾਂ, ਰਾਤ ਨੂੰ ਨੌ, ਸਾਢੇ ਅੱਠ, ਅੱਠ, ਅੱਠ ਵਜੇ ਤੋਂ ਕਦੇ ਪਹਿਲਾਂ ਨਹੀਂ ਆਈ ਮੈਂ। ਪਿੰਡਾਂ 'ਚ ਜੇ ਜ਼ਿਆਦਾ ਹਨੇਰਾ ਹੁੰਦਾ ਦਿੰਦਾ, ਫਿਰ ਮੈਂ ਇੱਕ ਦੋ ਪਿੰਡਾਂ 'ਚ ਮਾਲ ਦੇ ਕੇ ਵਾਪਸੀ 'ਤੇ ਫਿਰ ਮੈਂ ਘਰ ਆਉਂਦੀ ਹਾਂ। ਫਿਰ ਦੂਜੇ ਦਿਨ ਜਾ ਕੇ ਫਿਰ ਮਾਲ ਵੰਡਦੇ ਹਾਂ ਜੀ।
ਪਿੰਡਾਂ 'ਚ ਕਾਹਦਾ ਸਮਾਨ ਤੁਸੀਂ ਲੈ ਕੇ ਜਾਂਦੇ ਹੋ?
ਮੈਂ ਸ਼ਾਲਾਂ ਦਾ ਜੀ, ਪਹਿਲਾਂ ਕੋਟੀਆਂ ਦਾ ਕਰਦੇ ਸੀ, ਹੁਣ ਸ਼ਾਲਾਂ ਦਾ ਕਰਦੇ ਹਾਂ ਅਤੇ ਸ਼ਾਲਾਂ ਦੀ ਸਪਲਾਈ ਕਰਦੇ ਹਾਂ ਜੀ ਮੈਂ।
ਇਹ ਕਿੱਥੇ ਲੈ ਕੇ ਜਾਂਦੇ ਹੋ ਤੁਸੀਂ?
ਲੁਧਿਆਣੇ ਲੈ ਕੇ ਜਾਂਦੇ ਹਾਂ।
ਰਾਹ 'ਚ ਤੁਸੀਂ ਟੈਂਪੂ ਚਲਾਉਂਦੇ ਹੋ, ਕੋਈ ਮੁਸ਼ਕਲ ਆਉਂਦੀ ਹੈ ਰਾਹ ਜਾਂਦੇ ਨੂੰ ਕਿਸੇ ਤਰ੍ਹਾਂ ਦੀ ਕੋਈ?
ਤਕਰੀਬਨ ਤਾਂ ਨਹੀਂ ਵੀਰ ਜੀ, ਨਹੀਂ ਆ ਰਹੀ ਤਾਂ ਕਿਉਂ ਕਹਾਂ ਵੀ ਵੀ ਆਉਂਦੀ ਆ, ਪਰ ਕਦੇ ਕੀ ਕਹਿਣਾ, ਜੇ ਕਿਤੇ ਪੈਂਚਰ ਹੋ ਜਾਵੇ ਤਾਂ ਕਿਸੇ ਵੀਰ ਭਾਈ ਨੂੰ ਕਹਿ ਕੇ ਟੈਂਪੂ ਦਾ ਟਾਇਰ ਚੇਂਜ ਕਰਾ ਲੈਂਦੇ ਹਾਂ, ਕਿਉਂਕਿ ਸ਼ੂਗਰ ਕਰਕੇ ਨਹੀਂ ਹੁਣ ਹਿੰਮਤ ਨਹੀਂ ਪੈ ਰਹੀ।
ਹੂੰ। ਸਿੱਖੇ ਕਿੱਦਾਂ ਤੁਸੀਂ ਚਲਾਉਣਾ ਟੈਂਪੂ?
ਸਿੱਖਿਆ ਜੀ, ਨਾਲ ਬੈਠ ਕੇ ਹੀ ਸਿੱਖੀ ਆ, ਕਿਸੇ ਦਾ ਮਤਲਬ ਕਿ ਸਿੱਖੀ ਵੀ ਆਪਣੇ ਇਹਦੇ 'ਤੇ ਹੀ ਆ, ਇਹਦੇ 'ਤੇ ਇਹੀ ਚਲਾਇਆ ਵਾ, ਕਿਸੇ ਦਾ ਫੜ ਕੇ ਨਹੀਂ ਚਲਾਇਆ ਅੱਜ ਤੱਕ।
ਹੂੰ। ਕਿੰਨੇ ਕੁ ਸਾਲ ਹੋ ਗਏ ਚਲਾਉਂਦੇ ਨੂੰ?
ਅੱਠ ਸਾਲ ਹੋ ਗਏ ਜੀ ਚਲਾਉਂਦੇ ਨੂੰ।
ਤੇ ਕੀ ਮਨ ਦੇ ਵਿੱਚ ਸੁਪਨਾ ਹੈਗਾ ਹੁਣ ਤੁਹਾਡੇ?
ਸੁਪਨਾ ਬਸ ਇਹੀ ਆ, ਬੱਚਾ ਪੜ੍ਹ ਜਾਵੇ, ਪੜ੍ਹ ਲਿਖ ਕੇ ਕਿਸੇ ਕੰਮ 'ਤੇ ਲੱਗ ਜੇ।
ਹੂੰ
ਅਤੇ ਹੁਣ ਡੈਡੀ ਵੀ ਉਹਦੇ ਵਿਚਾਰੇ ਦਿਹਾੜੀ ਜੋਤਾ ਕਰਕੇ ਨਹੀਂ ਗੁਜ਼ਾਰਾ ਹੋਇਆ ਹੈਗਾ।
ਹੂੰ
ਫਿਰ ਮੈਨੂੰ ਲੱਗਿਆ ਵੀ ਮੈਨੂੰ ਕੰਮ ਕਰਨਾ ਚਾਹੀਦਾ ਵਾ, ਘਰੇ ਬੈਠ ਕੇ ਨਹੀਂ ਤਾਂ ਚਲੋ ਹੁਣ ਲੁਧਿਆਣੇ ਤੋਂ ਲਿਆ ਕੇ। ਪਹਿਲਾਂ ਤਾਂ ਘਰਦਿਆਂ ਨੂੰ ਵੀ ਇਤਰਾਜ਼ ਸੀਗਾ ਅਤੇ ਹੌਲੀ ਹੌਲੀ ਮੈਂ ਕਿਹਾ ਅੰਦਰ ਬੈਠੇ ਨੂੰ ਤਾਂ ਕੋਈ ਵੀ ਨਹੀਂ ਪੁੱਛ ਰਿਹਾ ਇੱਥੇ, ਕਿਸੇ ਨੇ ਦਿੱਤਾ ਨਾ ਕੋਈ ਮੇਰਾ ਭੈਣ ਭਾਈ ਹਿੰਮਤ ਵਾਲਾ ਇਹੋ ਜਿਹਾ ਜਿਹੜਾ ਸਾਡੀ ਮਦਦ ਕਰੇ, ਨਾ ਕਿਸੇ ਤੁਹਾਡੇ ਨੇ ਕਰੀ, ਤੁਹਾਡੇ ਵਾਲੇ ਸੀਗੇ ਉਹਨਾਂ ਨੇ ਵੀ ਨਹੀਂ ਕਰੀ ਹੈਗੀ ਮਦਦ ਸਾਡੀ।
ਹੂੰ ਹੂੰ ਹੂੰ।
ਕਿ ਹੁਣ ਕੰਮ ਤਾਂ ਕਰਨਾ ਹੀ ਪੈਣਾ, ਜੇ ਜੀਣਾ ਤਾਂ ਕੁਛ ਕਰਨਾ ਹੀ ਪਊਗਾ। ਠੀਕ ਹੈ।
ਲੋਕ ਕੀ ਕਹਿੰਦੇ ਹੁੰਦੇ ਨੇ ਜਦੋਂ ਤੁਸੀਂ ਟੈਂਪੂ ਰੋਡ ਤੇ ਲੈ ਕੇ ਜਾਂਦੇ ਹੋ?
ਕੁਛ ਨਹੀਂ ਜੀ, ਕਈ ਲੋਕ ਤਾਂ ਵਿਚਾਰੇ ਬਹੁਤ ਖੁਸ਼ ਹੁੰਦੇ ਆ ਦੇਖ ਕੇ, ਕੋਈ ਲੇਡੀਜ਼ ਵੀ ਕਹਿਣਗੀਆਂ ਵੀ ਵਧੀਆ, ਅਤੇ ਚਲੋ ਕਹੀਦਾ ਸ਼ੁਕਰੀਆ, thank you ਹਾਂਜੀ ਤੁਹਾਡਾ ਹੈ ਨਾ।
ਹੂੰ ਹੂੰ ਹੂੰ
ਅਤੇ ਕਈ ਭਾਈ ਵੀ ਕਹਿਣਗੇ ਭੈਣ ਜੀ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਸੀਂ।
ਹੂੰ
ਅਤੇ
ਤੁਸੀਂ ਲੇਡੀਜ਼ ਨੂੰ ਹੋਰ ਨੂੰ ਕੀ ਮੈਸੇਜ ਦੇਣਾ ਚਾਹੇਂਗੇ?
ਮੈਂ ਲੇਡੀਜ਼ ਨੂੰ ਮੈਸੇਜ ਇਹੀ ਦੇਣਾ ਚਾਹੁੰਦੀ ਹਾਂ ਜੀ, ਦੇਖੋ ਕਿਸੇ ਤੋਂ ਡਰ ਕੇ ਕੰਮ ਨਹੀਂ ਕਰਨਾ ਚਾਹੀਦਾ, ਅੰਦਰ ਨਹੀਂ ਬੈਠਣਾ ਚਾਹੀਦਾ।
ਹੂੰ
ਠੀਕ ਆ, ਆਪਣੇ 'ਚ ਆਪਣਾ ਆਪ ਸਹੀ ਰੱਖੋ ਤੁਸੀਂ, ਠੀਕ ਹੈ।
ਹੂੰ
ਆਪਣਾ ਕੰਮ ਜਿੱਥੇ ਮਰਜ਼ੀ ਹਿੱਕ ਤਾਣ ਕੇ ਤੁਸੀਂ ਆਪਣੇ ਹੱਕ ਹਲਾਲ ਦੀ ਕਮਾਈ ਨੂੰ ਜਿੱਥੇ ਮਰਜ਼ੀ ਬੈਠ ਕੇ ਖਾ ਲਓ, ਰੜੇ 'ਚ ਬੈਠ ਕੇ ਖਾ ਲਓ, ਤੁਹਾਨੂੰ ਉੱਥੇ ਵੀ ਨਹੀਂ ਕੋਈ ਉਂਗਲ ਕਰ ਸਕਦਾ।
ਹੂੰ
ਪਰ ਜੇ ਕਿਸੇ ਦੇ ਮੁਹਤਾਜ ਹੋ ਕੇ ਕਰੋਗੇ ਤਾਂ ਕਿਸੇ ਨੇ ਤੁਹਾਨੂੰ ਦੇ ਨਹੀਂ ਦੇਣਾ ਖਾਣੇ ਨੂੰ। ਅੰਦਰ ਬੈਠੇ ਨੂੰ ਲੋਕ ਤਾਂ ਇਹੀ ਕਹਿਣਗੇ ਕਿ ਭੁੱਖਾ ਕਿਉਂ ਨਹੀਂ ਮਰਦਾ ਇਹ, ਕਿਉਂ ਰੱਜ ਕੇ ਖਾ ਰਿਹਾ ਵਾ।
ਹੂੰ ਹੂੰ
ਹੁਣ ਮੈਨੂੰ ਕਈ ਜਾਣੇ ਡਰਾਉਂਦੇ ਆ ਕੇ, ਕਹਿੰਦੇ ਪੰਮੀ ਤੇਰੇ ਕੋਲ ਚਾਰ ਟਾਇਰੇ ਟੈਂਪੂ ਆ ਨਾ, ਤੇਰੀ ਜਿਹੜੀ ਆ ਕਣਕ ਮਿਲਦੀ ਤੈਨੂੰ ਛੇ ਮਹੀਨੇ ਮਗਰੋਂ ਪੰਜ ਕਿੱਲੋ, ਇਹ ਵੀ ਬੰਦ ਹੋ ਜਾਣੀ ਆ। ਮੈਂ ਕਿਹਾ ਦੱਸ, ਮੈਂ ਤਾਂ ਮਿਹਨਤ ਕਰ ਰਹੀ ਹਾਂ, ਮੈਂ ਕਿਹੜਾ ਸ਼ੌਂਕ ਨੂੰ ਲੈ ਕੇ ਘੁੰਮ ਰਹੀ ਹਾਂ ਹੈ ਨਾ, ਵੀ ਮੇਰੀ ਕਣਕ ਕਿਵੇਂ ਬੰਦ ਹੋ ਜਾਏਗੀ।
ਹੂੰ
ਕਹਿੰਦੇ ਆ ਨਹੀਂ ਹੋ ਜਾਣੀ ਆ, ਤੂੰ ਦੇਖ ਲਈ ਇੱਥੇ ਭਗਵੰਤ ਮਾਨ ਨੇ ਤੁਹਾਡੀ ਕਣਕ ਬੰਦ ਕਰ ਦੇਣੀ ਆ।
ਹੂੰ
ਮੈਂ ਕਹਿੰਦਾ ਚਲੋ ਦੇਖੀ ਜਾਊ ਜਦੋਂ ਕਰਨਗੇ, ਪਰ ਇੱਕ ਵਾਰੀ ਤਾਂ ਮੈਂ ਕਹੂੰਗੀ ਭਾਈ ਮੈਂ ਕਿਹੜਾ ਸ਼ੌਂਕ ਨੂੰ ਲੈ ਕੇ ਘੁੰਮ ਰਹੀ ਹਾਂ ਇਹਨੂੰ, ਵੀ ਕਾਰ ਥੋੜ੍ਹੀ ਹੈ ਮੇਰੀ, ਵੀ ਮੈਂ ਤਾਂ ਮਿਹਨਤ ਕਰ ਰਹੀ ਹਾਂ।
ਹੂੰ ਹੂੰ ਹੂੰ।
ਇੱਦਾਂ ਦੇ ਕਰਕੇ ਵਿੱਚ। ਹਾਂਜੀ।